ਕਰਨ ਦੋ ਗੱਲਾਂ ਜਿਹੜੀਆਂ ਧੁੰਦਾ ਜੀ ਤੇ Panthpreet Singh ਹੋਰਾਂ ਦੇ ਸੰਬੰਧ ਵਿੱਚ। ਪਹਿਲੀ ਗੱਲ ਤਾਂ ਹੈਗੀ ਆ ਵੀ ਜਿਹੜੇ ਬੰਦੇ ਨਾ, ਜਦੋਂ ਅੱਗੇ ਇੱਕ ਦਿਨ ਅਸੀਂ ਗੱਲ ਕੀਤੀ ਸੀ ਵੀ ਜਦੋਂ ਨਾ ਤੁਹਾਡੇ ਆਲੇ ਦੁਆਲੇ ਕੋਈ ਘਟਨਾ ਵਾਪਰਦੀ ਆ, ਚਾਹੇ ਘਰ ਦੇ ਵਿੱਚ ਆ,
ਜੀ, ਠੀਕ ਹੈ
ਸੌਰੀ ਉਹ ਤੋਂ ਪਹਿਲਾਂ ਜਿਹੜੀਆਂ ਨਾ ਦੁਨੀਆ ਦੀਆਂ ਵੱਡੀਆਂ ਵੱਡੀ ਕੋਈ ਵੀ ਕੰਪਨੀ ਹੋਵੇ, ਜਾਣੀ ਇੰਸ਼ੋਰੈਂਸ ਕੰਪਨੀਆਂ ਆ ਜਿਹੜੀਆਂ, ਉਹ ਦੇਖ ਲਓ ਉਹਨਾਂ ਦਾ ਬਿਜ਼ਨਸ ਪਤਾ ਕਿੱਦਾਂ ਚੱਲਦਾ ਆ।
ਜੀ,
ਵੀ ਜਿੱਦਾਂ ਤੁਸੀਂ ਕੋਈ ਚੀਜ਼ ਕਾਰ ਲਈ ਆ, ਘਰ ਲਿਆ, ਟਰੱਕ ਆ, ਸਮਾਨ ਆ ਘਰ ਦਾ, ਹਨਾ, ਤੁਸੀਂ ਉਹਨਾਂ ਨੂੰ ਕਹਿੰਦੇ ਆ ਵੀ ਮੈਂ ਭਾਈ 50,000 ਦੀ ਕਾਰ ਆ ਮੇਰੀ, ਤੇ ਮੈਂ ਚਾਹੁੰਦਾ ਵੀ ਜੇ ਇਹਨੂੰ ਕੁਛ ਹੋ ਜਵੇ, ਮਤਲਬ ਅੱਗ ਲੱਗ ਗਈ, ਚੋਰੀ ਹੋ ਗਈ, ਮੈਨੂੰ ਪੂਰੇ ਪੈਸੇ ਮਿਲਣ।
ਜੀ, ਜੀ,
ਦੂਜੀ ਗੱਲ ਵੀ ਜੇ ਮੇਰੇ ਤੋਂ ਐਕਸੀਡੈਂਟ ਹੋ ਜਵੇ ਤਾਂ ਦੂਜੇ ਬੰਦੇ ਦੇ ਪੈਸੇ ਦਿਓ ਤੁਸੀਂ, ਠੀਕ ਹੈ।
ਜੀ, ਯਾ,
ਉਹ ਕਹਿੰਦੇ ਵੀ ਤੂੰ ਇਦਾਂ ਕਰ ਵੀ ਇਹਦੇ ਲਈ ਸਾਨੂੰ ਮਹੀਨੇ ਦੇ ਇੰਨੇ ਪੈਸੇ ਦੇ। ਬੰਦਾ ਕਹਿੰਦਾ ਵੀ ਠੀਕ ਹੈ ਯਾਰ, 50,000 ਦੀ ਕਾਰ ਆ, 40 ਰੁਪਏ $40 ਮੈਨੂੰ ਕਹਿੰਦੇ ਆ ਦੇਣ ਦੇ, ਹਨਾ, ਵੀ ਇੰਨੇ ਨਾਲ ਇਹ ਕੀ ਆ, ਵੀ ਇੰਨੇ ਨਾਲ ਮੈਨੂੰ ਪਤਾ ਕੋਈ ਨਹੀਂ ਲੱਗਣਾ, ਵੀ ਗਰੰਟੀ ਮੈਨੂੰ ਰਹਿਣੀ ਆ, ਜਦੋਂ ਮਰਜ਼ੀ ਕੁਝ ਹੋਇਆ ਮਿਲ ਜੂ, ਹਨਾ।
ਯਾ,
ਜਦੋਂ ਨਾ ਐਕਸੀਡੈਂਟ ਵਾਪਰਦਾ, ਜਦੋਂ ਕੁਝ ਹੁੰਦਾ ਆ, ਉਦੋਂ ਉਹ ਇੱਕ ਬੰਦਾ ਭੇਜਦੇ ਆ ਜਿਹਨੂੰ ਅਸੈਸਰ ਕਹਿੰਦੇ ਅਸੀਂ।
ਜੀ,
ਜਿਹੜਾ ਅਸੈਸਰ ਆ ਨਾ, ਉਹ ਇੰਸ਼ੋਰੈਂਸ ਕੰਪਨੀ ਦਾ ਕੀ ਪਰਸਨ ਜਿਹਨੂੰ ਕਹਿੰਦੇ ਅਸੀਂ, ਉਹ ਹੁੰਦਾ।
ਜੀ, ਯਾ,
ਉਹਦੇ ਉੱਤੇ ਸਾਰੀ ਗੱਲ ਖੜੀ ਆ ਕਿ ਉਹ ਜੇ ਉਹ ਇਹ ਕਰ ਦਊਗਾ ਵੀ ਉਹ ਲੋੜ ਤੋਂ ਵੱਧ ਬਿਨਾਂ ਬੇਲੋੜਾ ਕਹਿ ਦਊਗਾ, ਠੀਕ ਹੈ, ਫੇਰ ਅਗਲੇ ਨੇ ਕੋਰਟ 'ਚ ਲੈ ਜਾਣਾ, ਫੇਰ ਵੀ ਉਹਨਾਂ ਦਾ ਖਰਚਾ ਜ਼ਿਆਦਾ ਹੀ ਹੋਣਾ ਹੈ, ਠੀਕ ਹੈ।
ਹਾਂਜੀ।
ਜੇ ਉਹ ਲੋੜ ਤੋਂ ਜ਼ਿਆਦਾ ਪੈਸੇ ਦਵਾ ਦਊਗਾ, ਫੇਰ ਕੰਪਨੀ ਨੇ ਉੱਦਾਂ ਮਰ ਜਾਣਾ ਹੈ।
ਹਾਂਜੀ।
ਯਾ,
ਅਸੈਸ ਕਰਨਾ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੁੰਦਾ ਖੜੇ ਰਹਿਣ ਲਈ। ਤੁਹਾਡੇ ਜਿਹੜੀਆਂ ਘਟਨਾਵਾਂ ਨਾ ਤੁਹਾਡੇ ਆਲੇ ਦੁਆਲੇ ਵਾਪਰਦੀਆਂ, ਉਹਨੂੰ ਅਸੈਸ ਕਰਨਾ ਜਿਹੜਾ ਉਹ ਬੜਾ ਜ਼ਰੂਰੀ ਆ। ਜੇ ਤੁਸੀਂ ਆਪਣੇ ਆਲੇ ਦੁਆਲੇ ਜਿਹੜਾ ਬੇਅਕਲ, ਕਮ ਅਕਲ, ਨਿਕੰਮਾ ਬੰਦਾ ਆ, ਜੇ ਉਹ ਘਟਨਾਵਾਂ ਨੂੰ ਅਸੈਸ ਕਰਨ ਲੱਗ ਪਿਆ, ਉਹ ਜਿਹੜੀ ਇਨਫੋਰਮੇਸ਼ਨ ਦਊਗਾ ਤੁਹਾਨੂੰ, ਉਹ ਬੜੀ ਖਤਰੇ ਵਾਲੀ ਹੁੰਦੀ ਹੈ,
ਹਾਂ, ਡੁੱਬੂਗਾ ਜੀ, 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 ਉਹਨੇ ਬੈਲੈਂਸ ਨਹੀਂ ਕਰ ਪਾਣਾ, ਉਹਨੇ ਡੁੱਬੂਗਾ।
ਹਨਾ। ਹੁਣ ਜਿਹੜੇ ਸਾਡੇ ਪ੍ਰਚਾਰਕ ਆ ਨਾ, ਇਹਨਾਂ ਦੇ ਅਸੈਸਰ ਜਿਹੜੇ ਆ ਉਹ ਬੜੇ ਨਿਕੰਮੇ ਆ, ਉਹ ਚਾਪਲੂਸ ਕਿਸਮ ਦੇ ਆ, ਉਹ ਬੰਦੇ ਆ ਜਿਨ੍ਹਾਂ ਦਾ ਆਪਣਾ ਸਵਾਰਥ ਆ।
ਇਹ ਤਾਂ ਆਪਣੇ ਪੈਰੇ ਆਪ ਕੁਹਾੜੀ ਮਾਰਨ ਵਾਲੀ ਗੱਲ ਹੋਈ
ਜਿਹੜਾ ਅਸੈਸਰ ਇੰਸ਼ੋਰੈਂਸ ਕੰਪਨੀ ਦਾ ਜਿਹੜਾ ਨਿੱਜ ਲੈ ਕੇ ਫਿਰਦਾ ਹੋਇਆ ਨਾ, ਜੇ ਮੰਨ ਲਓ ਉਹਨੂੰ ਕਿਸੇ ਬੰਦੇ ਨਾਲ ਉਹਦੀ ਦੁਸ਼ਮਣੀ ਆ,
ਜੀ। ਹਾਂਜੀ ਜੀ,
ਵੀ ਉਹਦੀ ਦੁਸ਼ਮਣੀ ਆ ਕਿਸੇ ਬੰਦੇ ਨਾਲ, ਤੇ ਉਹਦੀ ਕਾਰ ਦੇਖਣ ਗਿਆ, ਤੇ ਹੁਣ ਉਹ ਕੀ ਕਰੂਗਾ ਉਸ ਵੇਲੇ,
ਹਾਂਜੀ, ਠੀਕ ਹੈ। ਉਹ ਤਾਂ ਘਾਟਾ ਪਾਉਣ ਦੀ ਕੋਸ਼ਿਸ਼ ਕਰੂਗਾ ਉਹਨੂੰ,
ਠੀਕ ਆ, ਤੇ ਅਗਲੇ ਨੇ ਕੋਰਟ ਵਿੱਚ ਲੈ ਜਾਣਾ, ਕੰਪਨੀ ਗਈ, ਜਿੱਥੇ ਉਹਨਾਂ ਦਾ 3000 ਦੇ ਕੇ ਸਰਨਾ ਸੀ ਨਾ, ਉੱਥੇ 40-50 ਹਜ਼ਾਰ ਲੱਗਣਾ,
ਕੰਪਨੀ ਨੂੰ ਘਾਟਾ
ਹਾਂਜੀ।
ਜੀ, ਯਾ,
ਠੀਕ ਹੈ। ਤੇ ਜੇ ਮੂਹਰੇ ਉਹਦਾ ਰਿਸ਼ਤੇਦਾਰ ਹੋਇਆ,
ਹਾਂਜੀ।
ਫਿਰ ਉਹਨੇ ਜ਼ਿਆਦਾ ਦਵਾਉਣ ਦੀ ਕੋਸ਼ਿਸ਼ ਕਰਨੀ।
ਜ਼ਿਆਦਾ ਦਵਾ ਦੇਣਾ, ਠੀਕ ਹੈ। ਹੁਣ ਜਿਹੜੇ ਇਹਨਾਂ ਦੇ ਅਸੈਸਰ ਆ ਨਾ, ਉਹ ਇਦਾਂ ਦੇ ਆ, ਉਹ ਆਪਣੀਆਂ ਦੁਸ਼ਮਣੀਆਂ ਪਾਲਦੇ ਆ, ਆਪਣੀਆਂ ਦੋਸਤੀਆਂ ਪਾਲਦੇ ਆ। ਉਹਨਾਂ ਨੇ ਸਤਿਆਨਾਸ਼ ਮਾਰਿਆ ਇਹਨਾਂ ਦਾ। ਜਿੰਨਾ ਚਿਰ ਇਹ ਉਹਨਾਂ ਦੇ ਸਿਰ ਦੇ ਉੱਤੇ ਬੈਠੇ ਆ ਨਾ, ਓਨਾ ਚਿਰ ਬੇੜਾ ਗਰਕੂਗਾ ਗਰਕੂਗਾ।
ਬਿਲਕੁਲ ਜੀ, ਬਿਲਕੁਲ ਜੀ। ਅਸੈਸਰ ਜਿਹੜਾ ਹੈਗਾ ਆ ਉਹ ਵੀ ਜਣੇ ਖਣੇ ਨੂੰ ਨਹੀਂ ਬਣਾਉਂਦੀ ਕੰਪਨੀਆਂ
ਇਹ ਬੇਵਕੂਫੀ ਇਹ ਕਰ ਰਹੇ ਆ।
ਜੀ।
ਜਦੋਂ ਇਹਨਾਂ ਨੂੰ ਕਿਸੇ ਦੇ ਸਾਡੇ ਤੇ ਖਾਸ ਕਰਕੇ ਜਦੋਂ ਇਹਨਾਂ ਨੂੰ ਗੁੱਸਾ ਆਉਂਦਾ ਨਾ, ਇਹ ਉਹਨਾਂ ਬੇਵਕੂਫਾਂ ਨੂੰ ਕਹਿੰਦੇ ਆ ਵੀ ਇਹਨਾਂ ਦਾ ਜਵਾਬ ਦਿਓ।
ਉਹ ਕਮਲੇ ਜਦੋਂ ਜਵਾਬ ਦਿੰਦੇ ਆ ਨਾ, ਨਾ ਤਾਂ ਸਾਡਾ ਨਾਂ ਲੈਂਦੇ ਆ, ਉਹ ਕਰਦੇ ਗੋਲ ਮੋਲ ਗੱਲ। ਹੁਣ ਜਦੋਂ ਗੋਲ ਮੋਲ ਗੱਲ ਕਰਦੇ ਆ, ਅਸੀਂ ਉਹਦੇ ਬਦਲੇ 'ਚ ਅਸੀਂ ਗੱਲ ਕਰੀਦੀ ਧੁੰਦਾ ਜੀ ਹੁਣਾਂ ਦੀ, Panthpreet Singh ਹੁਣਾਂ ਦੀ, ਉਹਦੇ ਵਿੱਚ ਬੇਇੱਜ਼ਤੀ ਕਿਹਨਾਂ ਦੀ ਹੁੰਦੀ ਆ?
ਜੀ। ਕੰਪਨੀ ਦੀ ਅਸੈਸਰ
ਹੁਣ ਜਦੋਂ ਜਦੋਂ ਸਾਡੇ ਨਾਲ ਤਾਂ ਮੈਂ ਦੱਸਦਾ, ਇੱਕ ਇੱਥੇ ਬਲਵਿੰਦਰ ਮਠੱਡਾ, ਮੈਂ ਅੱਜ ਵੀਡੀਓ ਕਰਦਾ ਸ਼ੇਅਰ ਫੇਸਬੁੱਕ ਦੇ ਉੱਤੇ, ਉਹਦੀ ਵੀਡੀਓ ਇੱਕ ਬਣਾਈ 1.5 ਮਿੰਟ ਦੀ, ਟਕਸਾਲੀਆਂ ਨੇ ਪਤਾ ਨਹੀਂ ਕਿਹਨੇ ਬਣਾਈ ਆ ਤੇ ਹਰਾਮਖੋਰੀ ਕੀਤੀ ਆ।
ਜੀ।
ਉਹ ਹੁਣ ਉਹ ਵੀਡੀਓ ਚੱਕ ਕੇ ਜਿੱਦਾਂ ਉਹਨੂੰ ਟਕਸਾਲੀਆਂ ਨੇ ਦੇਖਿਆ ਆ, ਉਦਾਂ ਹੀ ਜਾਗਰੂਕਾਂ ਨੇ ਦੇਖਿਆ ਆ। ਜਿਹੜੀਆਂ ਮੇਰੇ ਬਾਰੇ, ਮੈਂ Harnek ਦੇ ਬਾਰੇ ਜਾਣੀ ਜਿਹੜੀਆਂ ਗੱਲਾਂ ਟਕਸਾਲੀ ਕਹਿੰਦੇ ਆ ਮੇਰੇ ਬਾਰੇ, ਉਹੀ ਜਾਗਰੂਕ ਕਹਿੰਦੇ ਆ। ਨਹੀਂ ਤਾਂ ਭਾਈ ਜੇ ਕਿਸੇ ਨੂੰ ਸ਼ੱਕ ਹੋਇਆ ਨਾ ਤੇ ਧੁੰਦਾ ਜੀ, Panthpreet Singh Majhi, Dhapali, ਇਹਨਾਂ ਨੂੰ ਕਿਸੇ ਨੂੰ ਬਿਠਾ ਕੇ ਰੇਡੀਓ ਦਾ ਨਾਂ ਲੈ ਕੇ ਦੇਖ ਲਿਓ, ਰਿਕਾਰਡਰ ਆਪਣਾ ਕੋਲ ਰੱਖ ਲਿਓ, ਉਹਨੂੰ ਕਹਿ ਦਿਓ ਵੀ ਮੈਂ ਗੱਲ ਕਰਨੀ ਜੀ, ਰਿਕਾਰਡ ਕਰਨੀ ਆ, ਤੇ ਉਹਨੂੰ ਦੋ ਚਾਰ ਵਾਰੀ ਸੁਣ ਕੇ ਦੇਖ, ਕੱਲੇ ਕੱਲੇ ਨੂੰ ਦੇਖ ਲਿਓ, ਇੱਕੋ ਹੀ ਹੋਣਗੀਆਂ। ਟਕਸਾਲੀਆਂ ਕੋਲ ਚੱਲ ਜਿਓ, ਇਹਨਾਂ ਕੋਲ ਚੱਲ ਜਿਓ, ਇੱਕੋ ਹੀ ਬਦਖੋਈਆਂ ਕਰਦੇ ਆ।
ਬਿਲਕੁਲ
ਹੁਣ ਭਿੰਦੇ ਬਾਰੇ ਕਹਿ ਰਿਹਾ ਵੀ ਦੇਖੋ ਜੀ ਮੋਨਾ ਆ, ਇਹ ਸ਼ਰਾਬ ਪੀਂਦਾ ਸੀ, ਇਹ ਐਂ ਕਰਦਾ ਸੀ। ਹੁਣ ਉਹਦੇ ਸ਼ਰਾਬ ਪੀਂਦੇ ਹੋਣ ਦੇ ਨਾਲ, ਉਹਦੇ ਕੇਸ ਕਟਾਉਣ ਦੇ ਨਾਲ ਅਸੀਂ ਲੁਕੋ ਕੇ ਰੱਖਿਆ ਕਿਸੇ ਨੂੰ?
ਨਾ
Radio Virsa ਦੇ ਉੱਤੇ ਜਿਹੜੀ ਟੀਮ ਦੀ ਫੋਟੋ ਆ, ਬਲਵਿੰਦਰ Singh ਮਠੱਡਾ ਦੀ ਫੋਟੋ ਵਿੱਚ ਲੱਗੀ ਹੋਆ। ਇੱਕ ਗੱਲ ਦੱਸ ਦਿੰਨੇ ਆ, ਚਾਹੇ ਗਿਆਨਵਾਨ ਆਪਣੇ ਆਪ ਨੂੰ ਜਾਗਰੂਕ ਹੋਣੇ ਵਾਲੇ ਆ, ਚਾਹੇ ਟਕਸਾਲੀ ਕਹਾਉਣੇ ਵਾਲੇ ਆ, ਚਾਹੇ ਸਾਡੇ ਕਥਾਕਾਰ ਆ, ਜੇ ਹਿੰਮਤ ਹੋਈ ਨਾ ਇੱਕ ਵਾਰੀ ਭਿੰਦੇ ਦੇ ਸਾਹਮਣੇ ਬੈਠ ਕੇ ਗੱਲ ਕਰਕੇ ਦਿਖਾ ਲਿਓ, ਨਾ ਤੁਹਾਡੀਆਂ ਬੱਖੀਆਂ ਭੰਨ ਦੇਵੇ। ਹੋਇਆ ਤਾਂ ਇਹ ਆ ਵੀ ਜਿਹੜੇ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਵਿਦਵਾਨ ਸੀ, ਉਹਨੂੰ ਛੱਡੇ ਨਹੀਂ ਕੱਖ ਦੇ ਉਹਨੇ। ਤੁਸੀਂ ਮੁਕਾਬਲਾ ਕਰ ਲੈਣਾ ਕਿਤੇ ਉਹਦਾ। ਤੁਹਾਡੀਆਂ ਵੀਡੀਓ ਬਣਾਉਣ ਦੇ ਨਾਲ ਕੀ ਹੋ ਜਾਣਾ ਓਏ? ਲੱਲੂ ਪੰਜੂ ਵੀ ਤੁਰੇ ਫਿਰਦੇ ਆ, ਉਹਦੇ ਨਾਲ ਫਰਕ ਨਹੀਂ ਪੈਣਾ ਕੋਈ ਵੀ। ਜਾਣੀ ਮੈਂ ਕਹਿੰਦਾ ਹਿੰਮਤ ਉਹਦੀ ਦੇਖਣ ਵਾਲੀ ਆ, ਜਾਣੀ ਜਿੱਦਾਂ ਜਿੱਦਾਂ ਉਹ ਬੰਦਾ ਗੱਲ ਕਰਦਾ ਹਨਾ। ਸਾਡੇ ਨਾਲ ਸਰੋਤੇ ਇੱਕ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਵੀਰ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਫਤਿਹ ਜੀ, ਮਿੰਟ ਇੱਕੋ ਹੀ ਆ ਵੀਰੇ।
ਹਾਂ, ਤੁਸੀਂ ਕਾਫੀ ਅੱਗੇ ਚਲੇ ਗਏ, ਮੈਂ ਤਾਂ ਦਿਲਗੀਰ ਜੀ ਬਾਰੇ ਗੱਲ ਕਰਨੀ ਸੀ।
ਹਾਂਜੀ
ਉਹ ਤੁਸੀਂ ਇੰਡੀਆ ਦੀ ਨਿਊਜ਼ ਫੋਲੋ ਕਰਦੇ ਹੋਵੋਗੇ ਰਾਈਟ, ਕਿ ਉਹ ਜਿਵੇਂ ਕੋਈ ਨਿਊਜ਼ ਚੱਲ ਰਹੀ ਹੈ, ਜਿਵੇਂ GST ਚੱਲ ਰਿਹਾ ਸੀਗਾ ਕੱਲ੍ਹ, ਉਹ ਅਮਰਨਾਥ ਤੇ ਅਟੈਕ ਹੋ ਗਿਆ, ਉਹ ਸਾਰੀ ਨਿਊਜ਼ ਘੁੰਮ ਗਈ ਹੈ ਨਾ।
ਹਾਂ ਹਾਂਜੀ ਹੂੰ
ਇਹ ਇਹਨਾਂ ਨੇ ਉਹੀ ਕੀਤਾ, ਇਹਨਾਂ ਤੋਂ ਚਵਲ ਵੱਜ ਗਈ ਸੀ Ranjit Singh ਵਾਲੀ, ਤੇ ਇਹਨਾਂ ਨੇ ਆਪਣੀ ਨਿਊਜ਼ ਘੁਮਾ ਦਿੱਤੀ, ਹੁਣ ਸਾਰਾ ਗੱਗ ਤੇ ਜ਼ੋਰ ਲਾਇਆ ਹੋਇਆ।
ਆਹ ਸਹੀ ਗੱਲ ਆ।
ਜੀ।
ਉਹ ਮੈਂ ਭਾਈ ਉਹਨਾਂ ਨੂੰ ਪਿਛਲੇ 1.5 ਸਾਲ ਤੋਂ ਫੋਲੋ ਕਰ ਰਿਹਾ, ਤੁਸੀਂ ਕਦੀ ਵੀ ਦੇਖ ਲਿਓ ਉਹਨਾਂ ਦਾ, ਉਹਨਾਂ ਨੇ ਜਦੋਂ ਵੀ ਕਦੀ ਚਵਲ ਮਾਰੀ ਨਾ, ਨੈਕਸਟ ਡੇ ਉਹਨਾਂ ਦੀ ਕੋਈ ਇਹੋ ਜਿਹੀ ਪੋਸਟ ਆ ਜਾਊਗੀ ਜੇ ਤੇ ਫਿਰ ਉਹ ਇੰਨਾ ਪ੍ਰਮੋਟ ਕਰਨਗੇ ਉਹਨੂੰ।
ਹੂੰ ਪਰ ਹੁਣ ਇੱਥੇ ਤਾਂ ਪੰਗਾ ਇਹ ਪੈ ਗਿਆ ਨਾ, ਇੱਥੇ ਜਿੱਦਾਂ ਟਕਸਾਲੀਆਂ ਨੇ ਦੇਖਿਆ ਉਸ ਘਟਨਾ ਨੂੰ, ਉਹ ਸਾਡੇ ਇੱਥੇ ਸਾਡੇ ਇੱਕ ਜਾਗਰੂਕ ਵਿਦਵਾਨ ਆ, ਧੁੰਦਾ ਜੀ ਹੋਰਾਂ ਦਾ ਪ੍ਰਮੋਟਰ ਆ ਬਹੁਤ ਵੱਡਾ, ਬਰਿੰਦਰ Singh ਗੋਲਡੀ ਅਮਰੀਕਾ ਤੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ ਹਾਂਜੀ ਹਾਂਜੀ,
ਉਹ ਕਹਿੰਦਾ ਭਈ ਗੱਗ ਵਾਲੇ ਮਸਲੇ ਤੇ ਜੀ, ਕਹਿੰਦਾ ਕਸਵੱਟੀ ਲਾ ਕੇ ਦੇਖ ਲਿਓ, ਜਿਹੜਾ ਬੰਦਾ ਗੱਗ ਦੇ ਹੱਕ 'ਚ ਬੋਲਦਾ ਨਾ, ਉਹ ਸਿੱਖ ਨਹੀਂ ਹੋ ਸਕਦਾ।
ਬਿਲਕੁਲ ਦੇਖਿਆ ਜੀ, ਉਹਨਾਂ ਦੀ ਪ੍ਰੋਫਾਈਲ ਤੇ ਜਾ ਕੇ ਕਮੈਂਟ ਕਰਕੇ ਆਏ, ਕਹਿੰਦੇ ਆਈ ਅਨਫਰੈਂਡਡ।
ਹੁਣ ਜਿੰਨਾ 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 ਗੰਦ ਗੱਗ ਨੂੰ ਟਕਸਾਲੀਆਂ ਨੇ ਬਕਿਆ ਨਾ, ਜਿੰਨੀਆਂ ਗਾਲਾਂ ਨਹੀਂ ਕੱਢੀਆਂ, ਤੇ ਜੇ ਹੁਣ ਗੋਲਡੀ ਦੇ ਪੈਮਾਨਾ ਲਾ ਕੇ ਦੇਖੀਏ ਤਾਂ ਜਿਹੜੇ ਟਕਸਾਲੀ ਆ ਉਹ ਬ੍ਰਹਮ ਗਿਆਨੀ ਚਾਹੀਦੇ ਸਿੱਖਾਂ ਦੇ।
ਹਾਂ
ਬਿਲਕੁਲ
ਬਿਲਕੁਲ ਜੀ, ਬਿਲਕੁਲ।
ਉਹ ਤਾਂ ਗੁਰੂ ਸਾਹਿਬ ਦਾ ਦਰਜਾ ਦੇਣਾ ਪੈਣਾ ਉਹਨਾਂ ਨੂੰ, ਜਿੰਨੀਆਂ ਗਾਲਾਂ ਨਹੀਂ ਕੱਢੀਆਂ। ਠੀਕ ਹੈ ਜੀ, ਤੇ ਬਾਕੀ ਚਲੋ ਉਹਨਾਂ ਦੀ ਖੁਸ਼ੀ ਹੈ। Thank you ਵੀਰੇ, ਟਾਈਮ ਸਾਡਾ 2 ਮਿੰਟ ਰਹਿ ਗਏ।
Thank you, okay ਜੀ, thank.
Thank you ਜੀ। ਤੇ ਦਲਗੀਰ ਹੁਣਾਂ ਬਾਰੇ ਜੀ ਗੱਲ ਦੇਖੋ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਵੀ ਅਸੀਂ ਕਿਸੇ ਬਾਰੇ ਗੱਲ ਕਹਿੰਦੇ ਹਾਂ ਉਹਦੇ ਬਾਰੇ ਮਿਹਰਬਾਨੀ ਕਰਕੇ ਸਾਡੇ ਨਾਲ ਔਨ ਏਅਰ ਗੱਲ ਕਰੋ। ਸਾਨੂੰ ਸਿੱਖੀ ਦੇ ਦੁਸ਼ਮਣ ਗਰਦਾਨ ਦਿਓ, ਸਾਨੂੰ ਸਿੱਖੀ ਦੇ ਗਦਾਰ ਗਰਦਾਨ ਦਿਓ, ਕੱਖ ਫਰਕ ਨਹੀਂ ਪੈਣਾ। ਭਿੰਦੇ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ, ਅਸੀਂ ਤਾਂ ਇਦਾਂ ਦਾ ਹੀ ਆ। ਹੱਥ ਬੰਨ੍ਹ ਕੇ ਬੇਨਤੀ ਆ, ਖਬਰਦਾਰ ਖਬਰਦਾਰ ਜੇ ਕਿਸੇ ਨੇ ਰੇਡੀਓ ਸੁਣਿਆ ਤਾਂ। ਠਾਕਰ Singh ਨੇ ਕੇਸ ਰੱਖੇ ਹੋਆ, ਜਿਹੜੇ ਜਾਗਰੂਕ ਹੁੰਦੇ ਆ ਨਾ ਉਹਨਾਂ ਨੂੰ ਵੀ ਬੇਨਤੀ ਆ, ਧੁੰਮੇ ਨੇ ਕੇਸ ਵੀ ਰੱਖੇ ਹੋਆ, ਦਾੜੀ ਵੀ ਰੱਖੀ ਹੋਆ, ਧੁੰਮਾ ਸ਼ਰਾਬ ਵੀ ਨਹੀਂ ਪੀਂਦਾ। ਠਾਕਰ Singh ਨੇ ਕੇਸ ਵੀ ਰੱਖੇ ਹੋਆ, ਦਾੜੀ ਵੀ ਰੱਖੀ ਹੋਆ, ਸ਼ਰਾਬ ਵੀ ਨਹੀਂ ਪੀਂਦਾ। ਹਰੀ Singh ਰੰਧਾਵੇ ਵਾਲਾ ਵੀ ਇਦਾਂ ਹੀ ਆ, ਉਹਨਾਂ ਨੂੰ ਸੁਣ ਲਿਆ ਕਰੋ। ਬਾਕੀ ਤੁਹਾਡੇ ਕੋਲ ਕਥਾਕਾਰ ਬਥੇਰੇ ਆ, ਕਿਸੇ ਨੇ ਨਹੀਂ ਕਿਹਾ ਰੇਡੀਓ ਸੁਣੋ। ਜਿਹੜੇ ਬੰਦੇ ਬਾਕੀਆਂ ਨੂੰ ਵੀ ਭਰਾਵੋ ਬੇਨਤੀ ਆ, ਜਿਹੜਾ ਬੰਦਾ ਦੁਖੀ ਹੁੰਦਾ ਨਾ ਰੇਡੀਓ ਤੋਂ, ਉਹਨੂੰ ਨਾ ਰਿਕਾਰਡਿੰਗ ਭੇਜਿਆ ਕਰੋ, ਨਾ ਉਹਦੇ ਮੂਹਰੇ ਕੋਈ ਗੱਲ ਰੱਖਿਆ ਕਰੋ। ਅਸੀਂ ਤਾਂ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਹਾਂ, ਧਰਮ ਦਾ ਕੋਈ ਸੰਬੰਧ ਨਹੀਂ ਹੈਗਾ ਇਹਨਾਂ ਗੱਲਾਂ ਦੇ ਨਾਲ। ਇਹ ਸਾਡੀ ਕੌਮ ਦਾ ਕੌਮੀ ਮਸਲਾ ਆ ਸਾਡਾ। ਜਿੱਦਣ ਡੇਰਿਆਂ ਨੇ, ਅਖੰਡ ਕੀਰਤਨੀ ਜਥੇ ਨੇ, ਸਾਧਾਂ ਨੇ ਧਰਮ ਦਾ ਸੰਬੰਧ ਬਣਾਤਾ ਨਾ ਬਾਹਰਲੇ ਸਰੂਪ ਦੇ ਨਾਲ, ਉਦਣ ਸਾਡੇ ਦਿਮਾਗ ਦਾ, ਅਕਲ ਦਾ, ਸਾਡੀ ਸੁਰਤ ਦਾ ਸੰਬੰਧ ਸਿੱਖੀ ਦੇ ਨਾਲੋਂ ਤੋੜ ਕੇ ਰੱਖ ਦਿੱਤਾ। ਹਰ ਇੱਕ ਬੰਦਾ ਸਾਰਾ ਜ਼ੋਰ ਉਹਦਾ ਸਰੀਰ ਦੇ ਉੱਤੇ ਲੱਗਾ ਆ। ਜੇ ਜਾਗਰੂਕ ਹੋਣੇ ਵਾਲੇ ਕਰਨਗੇ ਇਦਾਂ ਤਾਂ ਇੱਕ ਗੱਲ ਮੈਂ ਹੋਰ ਦੱਸ ਦਿੰਨਾ, ਜਦੋਂ ਦਲਗੀਰ ਹੁਣਾਂ ਦੀ ਗੱਲ ਹੁੰਦੀ ਆ, ਜਿਹੜਾ ਮਸਲਾ ਖਾਸ ਕਰਕੇ ਗੱਗ ਵਾਲਾ ਆ,
ਜੀ,
ਦਲਗੀਰ ਦਾ ਨਜ਼ਰੀਆ ਦੇਖ ਲਿਓ, ਦਲਗੀਰ ਨੂੰ ਗਾਹਾਂ Singh ਸਭਾ ਕੈਨੇਡਾ ਨਾਲ ਜੋੜ ਕੇ ਦੇਖ ਲਿਓ, ਜੀਣ ਵਾਲੇ ਹੁਣਾਂ ਨਾਲ, ਠੀਕ ਹੈ ਜੀ।
ਜੀ
ਉਹ ਪ੍ਰਮੋਟ ਕਰਦੇ ਉਹਨਾਂ ਨੂੰ, ਸੱਦਦੇ ਉਹਨਾਂ ਨੂੰ, ਉਹਨਾਂ ਨੂੰ ਗਾਹਾਂ ਧੁੰਦਾ ਜੀ ਹੁਣਾਂ ਨਾਲ, ਘੱਗਾ ਜੀ ਹੁਣਾਂ ਨਾਲ ਜੋੜ ਕੇ ਦੇਖ ਲਿਓ, ਠੀਕ ਆ।
ਜੀ ਯਾ
ਤੇ ਇਹ ਸਾਰੀ ਕੜੀ ਜਿਹੜੀ ਆ ਨਾ ਇੱਕੋ ਹੀ ਥਾਂ ਤੇ ਜਾ ਕੇ ਜੁੜ ਜਾਣੀ। ਸਾਰਿਆਂ ਦਾ ਜ਼ੋਰ 19-21 ਦੇ ਫਰਕ ਨਾਲ ਇਸੇ ਗੱਲ ਦੇ ਉੱਤੇ ਲੱਗਾ ਆ ਵੀ ਸਾਨੂੰ ਬਦਨਾਮ ਕਿੱਦਾਂ ਕਰਨਾ ਆ। ਇੱਕੋ ਜਦੋਂ ਜਦੋਂ ਗੱਲ ਹੁੰਦੀ ਆ ਪਈ ਲੈ ਜੀ ਇਹ ਆਪੇ ਬੜੇ, ਕੋਈ ਕਹਿੰਦਾ ਛੇਵਾਂ ਤਖਤ ਆ, ਉਹ ਪਤੰਦਰੋ ਅਸੀਂ ਤੁਹਾਨੂੰ ਕਦੋਂ ਕਿਹਾ ਗੱਲ ਸੁਣੋ? ਅਸੀਂ ਤਾਂ ਓਪੀਨੀਅਨ ਦਿੱਤਾ ਆਪਣਾ। ਕਿਸੇ ਗੱਲ ਦੇ ਉੱਤੇ ਸਾਡੇ ਦਿੱਤੇ ਹੋਏ ਓਪੀਨੀਅਨ ਦੇ ਸੰਬੰਧ ਵਿੱਚ ਤੁਹਾਡੇ ਲਏ ਹੋਏ ਫੈਸਲੇ ਜਿਹੜੇ ਆ ਉਹਨਾਂ ਦਾ ਅਨੁਪਾਤ ਕੱਢ ਕੇ ਦਿਖਾ ਲਓ, ਆਓ ਵਿਚਾਰ ਕਰੋ ਸਾਡੇ ਸਾਹਮਣੇ। ਅਸੀਂ ਨਹੀਂ ਕਹਿੰਦੇ ਸਾਡੀ ਗੱਲ ਸੁਣੋ ਕੋਈ, ਪਰ ਇੱਕ ਗੱਲ ਦਾ ਖਿਆਲ ਰੱਖਿਓ, ਨੀਂਦ ਨਹੀਂ ਆਉਣੀ ਤੁਹਾਨੂੰ, ਸਾਡੀਆਂ ਗੱਲਾਂ ਕੰਨਾਂ 'ਚ ਰੜਕਣੀਆਂ ਤੁਹਾਡੇ, ਤੁਸੀਂ ਫਸ ਗਏ ਕਸੂਤੇ, ਕਿਉਂਕਿ ਸਹੀ ਫੈਸਲੇ ਤੁਹਾਤੋਂ ਲੈ ਨਹੀਂ ਹੋਣੇ। ਜਦੋਂ ਸਹੀ ਪਾਸੇ ਨੂੰ ਤੁਰਨਾ, ਤੁਹਾਨੂੰ ਲੱਗਣਾ ਵੀ ਇਹ ਗੱਲ ਤਾਂ ਰੇਡੀਓ ਵਾਲੇ ਨੇ ਕਹਿ ਦਿੱਤੀ ਆ, ਹੁਣ ਥੋੜ੍ਹਾ ਅਸੀਂ ਇਹ ਫੈਸਲਾ ਲੈ ਸਕਦੇ ਹਾਂ। ਤੁਸੀਂ ਕਰਨਾ ਸਾਡਾ ਵਿਰੋਧ, ਤੁਸੀਂ ਜਾਣਾ ਸਾਡੇ ਉਲਟ, ਸਾਡੇ ਉਲਟ ਜਾਣ ਦਾ ਮਤਲਬ ਇਹ ਹੋਣਾ ਆ ਕਿ ਤੁਸੀਂ ਫੈਸਲਾ ਗਲਤ ਲੈਣ ਲੱਗੇ ਆ।
ਜਿੰਨਾ ਚਿਰ ਮਰਜ਼ੀ ਭੱਜ ਲਿਓ, ਯੂ ਟਰਨ ਮਾਰਨ ਤੋਂ ਬਿਨਾਂ ਰਾਹ ਕੋਈ ਨਹੀਂ ਹੈਗਾ। ਅਸੀਂ ਨਹੀਂ ਕਿਸੇ ਨੂੰ ਬਦ ਅਸੀਸ ਦਿੰਦੇ, ਅਸੀਂ ਨਹੀਂ ਕਹਿੰਦੇ ਵੀ ਇਹਦੇ ਨਾਲ ਤੁਹਾਡਾ ਇੱਦਾਂ ਹੀ ਨੁਕਸਾਨ ਹੋਵੇ। ਅਸੀਂ ਤਾਂ ਕਹਿੰਦੇ ਰੱਬ ਕਰੇ ਮੁੜ ਆਵੋ, ਲਾਈਨ ਦੇ ਉੱਤੇ ਆਜਮੋ। ਜੇ ਕਿਤੇ ਇਹ ਅੱਜ ਦੇ ਕਥਾਕਾਰ, ਚਲੋ ਜੇ ਇਹ ਪ੍ਰੋਫੈਸਰ ਦਰਸ਼ਨ Singh ਹੁਣੀ ਆ, ਜੀਣ ਵਾਲੇ ਹੁਣੀ ਆ, ਉਹ ਵੀ ਦਲਗੀਰ ਹੁਣੀ ਆ, ਉਹ ਬੰਦੇ ਕੋਈ ਪ੍ਰੋਗਰਾਮ ਦੇ ਦੇਣ ਤੇ ਦੇਖੋ ਜੀ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਇਸ ਤਰੀਕੇ ਨਾਲ ਇਦਾਂ ਇਦਾਂ ਸੰਸਥਾਵਾਂ ਖੋਲਾਂਗੇ ਇੰਨੀਆਂ ਸੰਸਥਾਵਾਂ ਦੀ ਉੱਤੇ ਇੱਕ ਕਮੇਟੀ ਹੋਊਗੀ, ਉਹਦੇ ਸੰਬੰਧ ਵਿੱਚ 2 ਬੰਦੇ ਜਾਂ ਇੱਕ ਬੰਦਾ ਜਾਂ 3 ਬੰਦੇ ਅਸੀਂ ਜ਼ਿੰਮੇਵਾਰ ਲੀਡਰ ਬਣਾਵਾਂਗੇ, ਉਹਨਾਂ ਦੀਆਂ ਸਟੇਟਮੈਂਟਾਂ ਹੋਣਗੀਆਂ, ਉਹ ਸਾਡੇ ਫੈਸਲੇ ਕਰਨਗੇ, ਇਦਾਂ ਦੀ ਮਰਿਆਦਾ ਹੋਊਗੀ ਹਨਾ।
ਜੀ,
ਤੇ ਇਹ ਤੋਂ ਗਾਹਾਂ ਜਿਨ ਵੀ ਇਹਦੇ ਨਾਲ ਜੁੜਨਾ ਹੋਵੇ, ਜਿਨ ਵੀ ਇਦਾਂ ਦੀ ਸੰਸਥਾ ਖੋਲਣੀ ਹੋਵੇ, ਇਸ ਬੰਦੇ ਨਾਲ ਟੱਚ ਕਰ ਲਓ ਤੇ ਅਸੀਂ ਇੱਕ ਵੱਖਰੀ ਕੌਮ, ਮੈਨੂੰ ਨਹੀਂ ਪਤਾ ਸ਼ਬਦ ਉੱਥੇ ਸਾਨੂੰ ਕੀ ਵਰਤਣਾ ਪੈਣਾ ਜਾਣੀ, ਸਾਨੂੰ ਅੱਜ ਉਹ ਫੈਸਲਾ ਲੈਣਾ ਪੈਣਾ, ਉਹ ਲਕੀਰ ਖਿੱਚਣੀ ਪੈਣੀ ਆ, ਸਾਰਾ ਕੁਝ ਵੱਖਰਾ, ਸਾਰਾ ਕੁਝ ਵੱਖਰਾ।
ਬਿਲਕੁਲ।
ਗੋਲਡੀ ਕਹਿੰਦਾ ਹੈ ਕਿ ਸਿੱਖ ਹੋਣ ਲਈ ਤੁਹਾਨੂੰ ਗੱਗ ਨੂੰ ਗਾਲਾਂ ਕੱਢਣੀਆਂ ਪੈਣੀਆਂ। ਅਸੀਂ ਸਿੱਖ ਨਹੀਂ ਹੋਣਾ ਚਾਹੁੰਦੇ, ਅਸੀਂ ਇਹਨਾਂ ਦੀ ਕੌਮ ਨਹੀਂ ਬਣਨਾ ਚਾਹੁੰਦੇ, ਨਾ ਅਸੀਂ ਟਕਸਾਲੀਆਂ ਦੀ ਕੌਮ ਬਣਨਾ ਚਾਹੁੰਦੇ ਆ, ਨਾ ਅਸੀਂ ਜਥੇਦਾਰਾਂ ਦੀ ਕੌਮ ਬਣਨਾ ਚਾਹੁੰਦੇ ਆ। ਸਾਨੂੰ ਕੁਝ ਹੋਰ ਬਣਨਾ ਪੈਣਾ। ਕਿੱਦਾਂ ਆ, ਕੀ ਉਹਦਾ ਨਾਂ ਰੱਖਣਾ, ਉਹ ਕੋਈ ਨਾ ਕੋਈ ਪ੍ਰੋਗਰਾਮ ਲਿਆ ਕੇ ਰੱਖੋ। ਅਸੀਂ ਚੁੱਪ ਕਰ ਜਾਂਦੇ ਆ, ਅਸੀਂ ਰੇਡੀਓ ਬੰਦ ਕਰ ਦਿੰਦੇ ਆ। ਸਾਨੂੰ ਕੋਈ ਨਾ ਤਾਂ ਅਸੀਂ ਵਿਹਲੇ ਆ, ਨਾ ਸਾਨੂੰ ਇੱਥੇ ਤਨਖਾਹ ਮਿਲਦੀ ਆ, ਨਾ ਸਾਨੂੰ ਕਮਿਸ਼ਨ ਮਿਲਦਾ, ਨਾ ਤੁਹਾਡੇ ਸੁਣਨੇ ਦੇ ਨਾਲ ਸਾਨੂੰ ਕੋਈ ਫੰਡ ਮਿਲ ਰਿਹਾ। ਅਸੀਂ ਤਾਂ ਆਪਣਾ ਟਾਈਮ ਕੱਢ ਕੇ ਆਉਨੇ ਆ, ਸਾਨੂੰ ਭੰਡਣ ਨਾਲ ਕੁਝ ਨਹੀਂ ਹੋਣਾ। ਕੋਈ ਫੈਸਲਾ ਲੈ ਕੇ ਕੋਈ ਨਾ ਕੋਈ ਪ੍ਰੋਗਰਾਮ ਦਿਓ ਜਿਹਦੇ ਨਾਲ ਸਾਡਾ ਮੂੰਹ ਬੰਦ ਹੋ ਜਾਏ। ਮੈਂ ਕਹਿੰਦਾ ਰੱਬ ਕਰੇ ਅਸੀਂ ਝੂਠੇ ਸਾਬਤ ਹੋ ਜਾਈਏ, ਰੱਬ ਕਰੇ ਲੋਕ ਸਾਨੂੰ ਫੋਨ ਕਰਨ ਪਏ ਭਾਈ ਰੇਡੀਓ ਤੇ ਪ੍ਰੋਗਰਾਮ ਕਿਉਂ ਨਹੀਂ ਕਰਦੇ, ਸਾਨੂੰ ਜਵਾਬ ਨਾ ਆਵੇ ਕੋਈ ਵੀ। ਠੀਕ ਹੈ, ਅੱਗੇ ਫੈਸਲਾ ਤੁਹਾਡਾ ਹੋਣਾ। ਧੰਨਵਾਦ ਜੀ, ਮਿਲਾਂਗੇ ਆਪਾਂ ਸ਼ਨੀਚਰਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।